ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਪਿਤਾ ਗੁਰਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਅੱਗੇ ਨੂੰ ਚਾਲੇ ਪਾਏ ਸਤਿਗੁਰਾਂ। ਸੋ ਗੁਰਦੇਵ ਜੀ ਨੂੰ ਪਤਾ ਸੀ ਅੱਗੇ ਜਾ ਕੇ ਕੁਛ ਕੁ ਦਿਨਾਂ ਦੇ ਅੰਦਰ ਅੰਦਰ ਹੀ ਸਾਰਾ ਸਰਬੰਸ ਇੱਦਾਂ ਹੋ ਜਾਣਾ ਹੈ, ਸ਼ਹੀਦ ਹੋ ਜਾਣਾ ਹੈ। ਸੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਤਿਗੁਰਾਂ ਅੱਖਾਂ ਸਾਹਮਣੇ, ਸਮੂਹ ਸ਼ਹੀਦ ਜੋ ਸਿੰਘ ਹੋਏ ਮਹਾਰਾਜ ਜੀ ਦੇ ਚਮਕੌਰ ਸਾਹਿਬ, ਉਹਨਾਂ ਦੀ ਸ਼ਹੀਦੀ, ਸਰਸਾ ਦੇ ਕੰਢੇ ਤੇ ਬੇਅੰਤ ਸਿੰਘ ਸ਼ਹੀਦ ਹੋਏ। ਸੋ ਉਹ ਸਰਬੰਸਦਾਨੀ ਨੂੰ ਆਪਾਂ ਕੁਛ ਨਹੀਂ ਦੇ ਸਕਦੇ, ਉਹ ਦਾਤਾ ਹੈ। ਬੇਨਤੀ ਹੈ ਨੌਜਵਾਨੋ, ਗੁਰਮੁਖੋ ਪਿਆਰਿਓ, ਸਭ ਨੂੰ ਮੇਰੀ ਬੇਨਤੀ ਹੈ, ਆਪਾਂ ਦਸਵੇਂ ਪਾਤਸ਼ਾਹ ਦਾ ਕਰਜ਼ਾ ਤਾਂ ਨਹੀਂ ਲਾਹ ਸਕਦੇ, ਪਰ ਆਪਾਂ ਇੱਕ ਖੁਸ਼ੀ ਲੈ ਸਕਦੇ ਹਾਂ ਸਤਿਗੁਰੂ ਜੀ ਦੀ ਕਿ ਸਤਿਗੁਰੂ ਆਖਣ ਕਿ ਹਾਂ, ਇਹਨਾਂ ਸਾਡੀ ਸ਼ਹੀਦੀਆਂ ਦੀ ਕਦਰ ਕਰੀ ਹੈ, ਅੰਮ੍ਰਿਤ ਛਕ ਲਓ। ਅੰਮ੍ਰਿਤ ਛਕ ਕੇ ਗੁਰਸਿੱਖੀ ਦੇ ਰਸਤੇ ਤੇ ਚੱਲੋ, ਪਾਤਸ਼ਾਹ ਖੁਸ਼ ਹੋ ਜਾਣਗੇ। ਪਾਤਸ਼ਾਹ ਬ੍ਰਾਹਮਣ ਹੈ, ਉਹਨਾਂ ਨੇ ਜੋ ਕੀਤਾ ਉਹਨਾਂ ਦੀ ਲੀਲਾ ਹੈ ਮਹਾਰਾਜ ਜੀ ਦੀ। ਉਹ ਪਰਮੇਸ਼ਰ ਨੇ ਪਿਆਰੇ, ਉਹ ਰੱਬ ਖੁਦ ਹੈ। ਦਸਵੇਂ ਪਾਤਸ਼ਾਹ ਖੁਦ ਰੱਬ ਨੇ ਮਹਾਰਾਜ ਜੀ। ਮੈਂ ਖੁਦ ਇਸ ਚੀਜ਼ ਨੂੰ ਅਨੁਭਵ ਕੀਤਾ ਹੈ। ਪਿਆਰਿਓ, ਜੇ ਪ੍ਰਭੂ ਜੀ ਦੀ ਖੁਸ਼ੀ ਲੈਣੀ ਹੈ, ਅੰਮ੍ਰਿਤ ਛਕ ਕੇ ਜੀਵਨ ਕੱਟੋ ਬਸ। ਇਹ ਨਾ ਦੇਖੋ ਮੈਂ ਚੰਗਾ ਮਾੜਾ, ਮੇਰੇ ਤੋਂ ਹੋਣਾ ਨਹੀਂ, ਹੋ ਜਾਏਗਾ। ਪ੍ਰੇਮ ਦੇ ਵਿੱਚ ਅੰਮ੍ਰਿਤ ਛਕ ਕੇ ਬਾਣੀ ਦੇ ਨਾਲ ਜੁੜ ਜਾਓ। ਇਹੀ ਆਪਾਂ ਸਤਿਗੁਰੂ ਜੀ ਨੂੰ ਭੇਟਾ ਕਰ ਸਕਦੇ ਹਾਂ, ਹੋਰ ਤੁਸੀਂ ਆਪਾਂ ਕੁਛ ਨਹੀਂ ਦੇ ਸਕਦੇ। ਬਸ ਮੈਂ ਇਹ ਸੂਖਮ ਬੇਨਤੀ ਕਰਨੀ ਸੀ ਕਿ ਸ਼ਹੀਦੀਆਂ ਦੇ ਦਿਨ ਹਨ, ਸੰਗਤ ਜੀ ਤਿਆਰ ਬਰ ਤਿਆਰ ਹੋਵੋ, ਅੰਮ੍ਰਿਤ ਛਕ ਕੇ ਸਤਿਗੁਰੂ ਜੀ ਦੇ ਲੜ ਲੱਗ ਕੇ ਬਸ ਆਪਣਾ ਜੀਵਨ ਭਜਨ ਸਿਮਰਨ 'ਚ ਬਿਤਾਓ। ਅੰਤ ਵੇਲੇ ਤੁਹਾਨੂੰ ਮੇਰੇ ਪਾਤਸ਼ਾਹ ਆਪ ਲੈਣ ਆਉਣਗੇ, ਮੇਰੇ ਪਾਤਸ਼ਾਹ ਦਇਆ ਕਰਨਗੇ। ਇਹੀ ਸ਼ਹੀਦੀਆਂ ਦੀ ਕਦਰ ਆਪਾਂ ਕਰ ਸਕਦੇ ਹਾਂ, ਇੱਦਾਂ ਹੋਰ ਕੁਛ ਆਪਾਂ ਦੇ ਨਹੀਂ ਸਕਦੇ ਸ਼ਹੀਦਾਂ ਨੂੰ। ਆਪਾਂ ਗੁਰੂ ਦਾ ਬਚਨ ਕਮਾ ਲਈਏ ਬਸ, ਸਤਿਗੁਰੂ ਦੇਵ ਜੀ ਦੀ ਖੁਸ਼ੀ ਹੋ ਜਾਵੇਗੀ। ਮੇਰੇ ਕੋਲ ਜ਼ਿਆਦਾ ਮੈਂ ਸਮਰੱਥਾ ਨਹੀਂ ਹੈ ਕਹਿਣ ਦੀ, ਕਿਉਂਕਿ ਸਤਿਗੁਰਾਂ ਦਾ ਉਹ ਸਮਾਂ ਯਾਦ ਆਉਂਦਾ ਹੈ ਜਦੋਂ ਮਹਾਰਾਜ ਜੀ ਉਹਨਾਂ ਸਮਿਆਂ ਦੇ ਵਿੱਚ ਅਨੰਦਪੁਰ ਸਾਹਿਬ ਛੱਡ ਕੇ ਅੱਗੇ ਨੂੰ ਚਾਲੇ ਪਾਏ, ਚਮਕੌਰ ਸਾਹਿਬ ਇੱਧਰ ਦੀ ਸਾਰੇ ਹੁੰਦੇ ਹੋਏ ਮਾਛੀਵਾੜਾ ਸਾਹਿਬ ਤੇ ਮਹਾਰਾਜ ਦਮਦਮਾ ਸਾਹਿਬ ਪਹੁੰਚੇ। ਉੱਥੋਂ ਫਿਰ ਇੱਧਰ ਦੀ ਹੁੰਦੇ ਹੋਏ ਹਜ਼ੂਰ ਸਾਹਿਬ ਪਹੁੰਚੇ। ਪਾਤਸ਼ਾਹ ਨੇ ਦਾਤਾਂ ਹੀ ਵੰਡੀਆਂ ਨੇ, ਦਇਆ ਹੀ ਕੀਤੀ ਹੈ। ਬਸ ਸੰਤਾਂ ਨੂੰ ਬੰਦਗੀ ਦਿੰਦੇ ਗਏ, ਹੋਰ ਸੰਸਾਰ ਦੇ ਲੋਕਾਂ ਨੂੰ ਜੋ ਇੱਛਾ ਸਭ ਪੂਰਾ ਕਰਦੇ ਗਏ। ਐਸੇ ਦਿਆਲੂ ਗੁਰਦੇਵ, ਉਹਨਾਂ ਆਪਣੇ ਸਾਹਿਬਜ਼ਾਦੇ, ਸਾਰਾ ਪਰਿਵਾਰ, ਸਾਰੇ ਸਿੰਘ, ਸਾਰਾ ਕੁਛ ਵਾਰ ਕੇ ਪਾਤਸ਼ਾਹ ਇੱਦਾਂ ਚਲੇ ਗਏ ਜਿੱਦਾਂ ਕੁਛ ਹੋਇਆ ਹੀ ਨਹੀਂ ਹੁੰਦਾ। ਸੋ ਐਸੇ ਬਲੀ ਸਤਿਗੁਰੂ ਅੱਜ ਵੀ ਮੌਜੂਦ ਨੇ, ਛਿਆਨਵੇਂ ਕਰੋੜ ਸ਼ਹੀਦ ਜਿਨ੍ਹਾਂ ਦੇ ਸੇਵਾਦਾਰ ਨੇ, ਤੇ ਆਪਾਂ ਸਾਰੇ ਵੀ ਸੇਵਾਦਾਰ ਬਣਨ ਦਾ ਯਤਨ ਕਰੀਏ, ਕਿਣਕਾ ਮਾਤਰ ਖੁਸ਼ੀ ਲੈਣ ਦਾ ਯਤਨ ਕਰੀਏ ਪ੍ਰਭੂ ਜੀ ਦੀ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਦਾ ਮੁੱਲ ਪਾਈਏ, ਅੰਮ੍ਰਿਤਧਾਰੀ ਹੋ ਕੇ ਜੀਵੋ, ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।